ਪਾਰਟ 1, ਪਾਰਟ 2, ਨਗਾਰਾ, ਲੰਡਨ ਸਿੰਘ, ਇਹ ਫਿਲਮਾਂ ਤੁਸੀਂ ਬਹੁਤ ਪਿਆਰ ਕੀਤਾ। ਪਰ ਇਸ ਫਿਲਮ ਲਈ ਜਿਹੜਾ ਆਪਾਂ ਸ਼ੁਰੂ ਕੀਤਾ, ਅਸੀਂ ਸਭ ਤੋਂ ਪਹਿਲੇ ਭਾਜੀ ਨੂੰ ਮਿਲੇ, ਗੁਰਪ੍ਰੀਤ ਭਾਜੀ ਨੂੰ, ਕਿ ਅਸੀਂ ਇਹ ਫਿਲਮ ਕਰਨਾ ਚਾਹੁੰਦੇ ਹਾਂ, ਤੇ ਇਹਨਾਂ ਨੇ ਸਾਡਾ ਹੌਸਲਾ ਵਧਾਇਆ ਕਿ ਤੁਸੀਂ ਕਰੋ, ਮੈਂ ਤੁਹਾਡੇ ਨਾਲ ਖੜ੍ਹਾ। ਮੇਰੇ ਖਿਆਲ ਇੱਕ ਬੜੀ ਵੱਡੀ ਗੱਲ ਹੈ ਕਿ ਸਾਨੂੰ ਸਪੋਰਟ ਕੀਤੀ ਹੈ ਇਸ ਮੀਡੀਆ ਵਾਸਤੇ ਉਹਨਾਂ ਨੇ ਕਿ ਵੀ ਤੁਸੀਂ ਲੱਗੋ ਤੇ ਮੈਂ ਤੁਹਾਨੂੰ ਅੱਗੇ ਤੱਕ ਲੈ ਕੇ ਜਾਵਾਂਗਾ। ਤੇ ਫਿਲਮ ਦੇ ਐਂਡ ਤੱਕ, ਸ਼ੁਰੂਆਤ ਵੀ ਭਾਜੀ ਨੇ ਕੀਤੀ ਹੈ ਤੇ ਐਂਡ we ਭਾਜੀ ਨੇ ਕੀਤਾ ਹੈ। ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਬਈ ਤੁਸੀਂ ਜਿੰਨਾ ਮੀਡੀਆ ਹੋ, ਪਲੀਜ਼ ਰਿਕੁਐਸਟ ਹੈ, ਇਹ ਮੈਸੇਜ ਖਾਲੀ ਮੀਡੀਆ ਦੀ ਗੱਲ ਨਹੀਂ ਕਰ ਰਿਹਾ, ਜਿਹੜਾ ਵੀ ਇੱਥੇ ਆਇਆ ਹੋਇਆ ਹੈ, ਜੇ ਤੁਹਾਨੂੰ ਮੂਵੀ ਚੰਗੀ ਲੱਗੀ ਹੈ ਤੇ ਹਰ ਕੋਈ ਆਪਣੇ ਮੋਬਾਈਲ ਤੇ ਇੱਕ ਰੀਲ ਬਣਾਵੇ, ਉਸ ਨੂੰ ਅਪਲੋਡ ਕਰੇ, ਤਾਂ ਜੋ ਪਰਸੋਂ ਜਦ ਮੂਵੀ ਦੇਖਣ ਜਾਣ ਤੇ ਸਾਰਿਆਂ ਕੋਲ ਮੈਸੇਜ ਪਹੁੰਚਿਆ ਹੋਵੇ। ਆਪਾਂ ਜ਼ਰੂਰ ਇਹ ਮੈਸੇਜ ਦਈਏ ਤਾਂ ਜੋ ਇੱਧਰ ਦਾ ਮੀਡੀਆ ਹੋਰ ਵੀ ਅੱਗੇ ਆਉਂਦਾ ਰਹੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਮੈਂ ਫਿਰ ਭਾਜੀ ਨੂੰ ਕਹੂੰਗਾ, ਬੱਚੇ ਇੱਥੇ ਸਾਰੇ ਹੈਗੇ ਆ, ਮੈਂ ਫਿਰ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਾਂਗਾ। ਮੈਂ ਟੀਮ ਇੱਕ ਵਾਰੀ ਸਾਰੀ ਨੂੰ ਬੁਲਾਉਣਾ ਚਾਹਾਂਗਾ ਇੱਥੇ, ਜਿੰਨੀ ਵੀ ਟੀਮ ਹੈ ਆਪਣੀ, ਪਲੀਜ਼ ਜਿਨ੍ਹਾਂ ਨੇ ਮੂਵੀ ਦੇ ਵਿੱਚ ਕੰਮ ਕੀਤਾ ਹੈ, ਪਲੀਜ਼ ਸਾਰੇ ਆ ਜਾਓ। ਸਿਨੇਮੈਟੋਗ੍ਰਾਫਰ ਜਿਹੜਾ ਕਿ ਸ਼ਕੀਲ ਖਾਨ, ਮੈਂ ਪਲੀਜ਼ ਉਹਨਾਂ ਨੂੰ ਬੁਲਾਉਣਾ ਚਾਹਾਂਗਾ, ਕਿਉਂਕਿ ਜਿੱਥੇ ਆਰਟਿਸਟ ਹੈ ਨਾ, ਆਰਟਿਸਟ ਨੇ ਕੰਮ ਵਧੀਆ ਕੀਤਾ ਹੈ, ਉੱਥੇ ਸ਼ਕੀਲ ਖਾਨ ਇਹ DOP ਹੈ, ਜਿਹਨੇ ਕਿ ਪੂਰੀ ਮੂਵੀ ਨੂੰ ਸਾਂਭਿਆ। ਸੋ ਇਹ ਇੱਕ ਸਾਰੀ ਟੀਮ ਹੈ ਤੇ ਇੱਕ ਜੈਕਾਰਾ ਮੈਂ ਬੁਲਾਉਂਗਾ, ਬੋਲੇ ਸੋ ਨਿਹਾਲ। ਗੁਰੂ ਸਾਹਿਬ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਕੀ ਆਰਟਿਸਟ ਤੁਹਾਡੇ ਕੋਲ ਹੈ, ਤੁਸੀਂ ਸਾਰਿਆਂ ਦੇ ਆ ਭਾਈ ਆਇਓ। ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ, ਸਾਰੀਆਂ ਇਹਨਾਂ ਨੇ ਪ੍ਰਾਊਡ ਟੂ ਬੀ ਸਿੱਖ, ਨਗਾੜਾ ਵਗੈਰਾ ਫਿਲਮ ਮੈਂ ਕੀਤੀ ਹੈ। ਪਰ ਆਹ ਜਿਹੜਾ ਇਨੀਸ਼ੀਏਟਿਵ ਲਿਆ ਇਹਨਾਂ ਨੇ ਕਿ ਇੱਕ ਲੁਕੇ ਹੋਏ ਇਤਿਹਾਸ ਨੂੰ ਸਾਹਮਣੇ ਲੈ ਕੇ ਆਉਣਾ, ਉਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਸਾਡੀ ਜਨਰੇਸ਼ਨ ਜਾਂ ਅਗਲੀ ਆਉਣ ਵਾਲੀ ਜਨਰੇਸ਼ਨ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਤਿਹਾਸ ਕੀ ਕਹਿੰਦਾ, ਕਿੱਥੋਂ ਕਿੱਥੋਂ ਦੇ ਸਾਕੇ ਜਿਹੜੇ ਹੋਏ ਆ, ਉਹ ਲੋਕਾਂ ਨੂੰ ਹਾਲੇ ਪਤਾ ਨਹੀਂ ਹੈਗੇ। ਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਹੜਾ ਅਗਲਾ ਵੀ ਇਹਨਾਂ ਨੇ ਹੁਣ ਦਿਖਾਉਣਾ ਹੈਗਾ, ਅਗਲੇ ਸਾਲ ਰਿਲੀਜ਼ ਹੋਏਗੀ, ਤੇ ਹੁਣ ਉਹ ਇੱਕ ਵਧੀਆ ਇੱਕ ਸੀਰੀਜ਼ ਚੱਲੇ ਤਾਂ ਕਿ ਲੋਕਾਂ ਨੂੰ ਇੱਕ ਇੱਕ ਇਤਿਹਾਸ ਦਾ ਪਤਾ ਲੱਗੇ, ਖਾਸ ਕਰ ਬੱਚਿਆਂ ਨੂੰ, ਔਰ ਬੱਚੇ ਕੰਮ ਵੀ ਕਰਨ ਨਾਲ ਤੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਗਿਆਨ ਹੋਵੇ। ਤੇ ਬਹੁਤ ਬਹੁਤ ਵਧਾਈਆਂ ਪੂਰੀ ਟੀਮ ਨੂੰ ਤੇ ਸਪੈਸ਼ਲੀ ਆਪਣਾ ਡਾਇਰੈਕਟਰ ਰੁਪਿੰਦਰ ਭਾਜੀ ਨੂੰ ਕਿ ਉਹਨਾਂ ਨੇ ਬਹੁਤ ਵਧੀਆ ਉੱਦਮ ਚੁੱਕਿਆ, ਤੇ ਡਾਇਰੈਕਟਰ ਜਿਹੜੇ ਮਨਜੋਤ ਸਿੰਘ, ਉਹਨਾਂ ਦਾ ਬੇਟਾ ਬੱਚਿਆਂ ਵਰਗਾ, ਪਰ ਬਹੁਤ ਵਧੀਆ ਡਾਇਰੈਕਟਰ ਹੋ ਕੇ ਨਿਕਲਿਆ। ਤੇ ਪੂਰੀ ਟੀਮ ਨੂੰ ਮੁਬਾਰਕਾਂ। ਤੇ ਬਾਕੀ ਤੁਸੀਂ ਦੇਖੀ ਹੈ ਫਿਲਮ, ਬਹੁਤ ਵਧੀਆ ਫਿਲਮ ਬਣੀ ਹੈ, ਮੈਨੂੰ ਬਹੁਤ ਅੱਛੀ ਲੱਗੀ ਹੈ। ਮੇਰਾ ਆਪਣਾ ਕਿਰਦਾਰ ਵੀ ਮੈਨੂੰ ਬਹੁਤ ਵਧੀਆ ਲੱਗਿਆ। ਧੰਨਵਾਦ, thank you.